ਸਾਰੇ ਕਿਸਾਨ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਜੀ। ਤੇ ਆਪਾਂ ਨਾ ਜਿੱਥੇ ਆਪਾਂ ਸਪਰੇਅ ਕੀਤਾ ਸੀ ਅੱਜ ਤੋਂ ਤਿੰਨ ਚਾਰ ਦਿਨ ਪਹਿਲਾਂ ਹਨਾ, ਤੇ ਆਪਾਂ ਉਹਦਾ ਰਿਜ਼ਲਟ ਦਿਖਾਉਂਦੇ ਆ ਤੁਹਾਨੂੰ ਅੱਜ। ਤੇ ਤੇਲਾ ਕਿੰਨਾ ਮਰਿਆ ਹੋਇਆ, ਅੱਜ ਵੀ ਤੇਲਾ ਮਰ ਮਰ ਕੇ ਗਿਰ ਰਿਹਾ। ਵੀ ਆਪਾਂ ਕਰਵਿਸ ਪ੍ਰੋ ਕੀਤੀ ਸੀ ਵੀ ਤੇਲੇ ਦਾ ਕਿੱਡਾ ਘੈਂਟ ਰਿਜ਼ਲਟ ਆਇਆ ਦਵਾਈ ਦਾ ਉਹਦਾ ਹਨਾ, ਮੈਂ ਤੁਹਾਨੂੰ ਦਿਖਾਉਣਾ। ਤੇ ਹੁਣੇ ਹੁਣੇ ਮੈਂ ਇੱਕ ਬਾਈ ਕੋਲੇ ਵੀ ਜਾ ਕੇ ਆਇਆ ਅੱਜ, ਜੋ ਕਿ ਬਜੀਦਪੁਰ ਦੇ ਸੀ ਬਾਈ, ਤੇ ਉਹਨਾਂ ਦੀ ਵੀਡੀਓ ਵੀ ਨਾਲ ਮੈਂ ਤੁਹਾਨੂੰ ਅਟੈਚ ਕਰ ਦੂੰਗਾ। ਬਾਈ ਨੇ ਵੀ ਕਰਵਿਸ ਪ੍ਰੋ ਕਰੀ ਹੈ, ਕੱਲ੍ਹ ਕਰੀ ਸੀ, ਦੋ ਮਿੰਟ ਦੋ ਘੰਟਿਆਂ ਬਾਅਦ ਮੀਂਹ ਪੈ ਗਿਆ, ਪਰ ਤੇਲਾ ਬਿਲਕੁਲ ਸਾਫ਼। ਕੱਲੀ ਕਰਵਿਸ ਪ੍ਰੋ ਕਰੀ ਹੈ, ਹਾਲਾਂਕਿ ਦੋ ਘੰਟੇ ਹੋਏ ਤੇ ਕਰੀ ਨੂੰ ਮੈਂ, ਠੀਕ ਹੈ। ਤੁਹਾਨੂੰ ਰਿਜ਼ਲਟ ਦਿਖਾਉਣਾ ਜੀ। ਆਹ ਦੇਖ ਸਕਦੇ ਹੋ ਤੁਸੀਂ ਤੇਲਾ ਮਰਿਆ ਹੋਇਆ, ਦੇਖੋ ਇਹ ਸਾਰਾ ਤੇਲਾ ਜੀ, ਦੇਖੋ ਵੀ ਤੇਲੇ ਦੀ ਤਾਂ ਧੱਜੀਆਂ ਉਡਾਤੀਆਂ। ਦੇਖੋ ਤੁਸੀਂ ਤੇਲਾ ਮਰਿਆ ਹੋਇਆ। ਕਰਬਿਸ ਪ੍ਰੋ ਦਵਾਈ ਨਾ ਸਿਰੇ ਹੈ ਜੀ, ਸਿਰੇ ਅੱਜ ਦੀ ਘੜੀ। ਆਹ ਦੇਖ ਲਓ ਤੁਸੀਂ ਤੇਲਾ ਹੀ ਤੇਲਾ ਪਿਆ, ਮੈਂ ਤੁਹਾਨੂੰ ਅੱਗੇ ਦਿਖਾਉਣਾ। ਦੇਖੋ ਖਾਲ ਦੇ ਵਿੱਚ ਪੂਰਾ ਤੇਲਾ ਪਿਆ ਜੀ। ਕੋਈ ਅਸੀਂ ਹਲੇ ਮੋਟਰ ਨਹੀਂ ਚਲਾਈ ਕਿਉਂਕਿ ਮੀਂਹ ਕੱਲ੍ਹ ਵੀ ਪਿਆ ਸਾਡੇ ਉਰੇ। ਤੇ ਤੁਹਾਨੂੰ ਮੈਂ ਅੱਗੇ ਦਿਖਾਉਣਾ ਵੀ ਤੇਲੇ ਵਾਲੀ ਤਾਂ ਖੁਸ਼ਕੀ ਚੱਕਤੀ ਜੀ ਬਿਲਕੁਲ, ਤੇ ਝੋਨਾ ਬਿਲਕੁਲ ਓਕੇ ਸਾਫ਼ ਹੋ ਗਿਆ ਵਧੀਆ। ਤੇ ਤੁਹਾਨੂੰ ਮੈਂ ਦਿਖਾਉਣਾ ਅੱਗੇ ਹੋਰ ਬਹੁਤ ਹੀ ਸੋਹਣੇ ਰਿਜ਼ਲਟ ਨੇ। ਮੈਂ ਤਾਂ ਸਾਰੇ ਕਿਸਾਨ ਭਰਾਵਾਂ ਨੂੰ ਇਹੀ ਬੇਨਤੀ ਕਰਦਾ ਹੁੰਦਾ ਵੀ ਵਧੀਆ ਦਵਾਈਆਂ ਵਰਤੋ, ਵਧੀਆ ਕੁਆਲਿਟੀ ਦੀਆਂ। ਕੋਈ ਉਹਦੇ ਚੱਕਰ 'ਚ ਨਾ ਪਾਓ ਵੀ ਅਸੀਂ ਸਸਤੇ ਵਾਲੀਆਂ ਪਾ ਲਈਏ ਜਾਂ ਉਹ ਕਰ ਲਈਏ। ਦਵਾਈ ਇੱਕੋ ਕਰੋ ਪਰ ਕਰੋ ਵਧੀਆ। ਸਪਰੇਅ ਇੱਕ ਨਾਲੇ ਚੱਲ ਜਾਂਦਾ ਕੰਮ। ਜਦੋਂ ਆਪਾਂ ਬਾਰ-ਬਾਰ ਦਵਾਈਆਂ ਸਪਰੇਹਾਂ ਉਹ ਕਰੀਏ ਤਾਂ ਜੀਰੀ ਵੀ ਖਰਾਬ ਹੁੰਦੀ ਹੈ ਤੇ ਵਿੱਚ ਦੀ ਆਪਾਂ ਲੰਘਦੇ ਤਾਂ ਵੀ ਖਰਾਬ ਹੁੰਦਾ। ਤੇ ਤੁਹਾਨੂੰ ਦਿਖਾ ਦਿੰਦੇ ਆਪਾਂ। ਤੇ ਹੁਣ ਮੀਂਹ ਕਾਰਨ ਸਾਡੇ ਖਾਲ ਖੂਲ ਸਾਰੇ ਖਰਾਬ ਹੋਏ ਪਏ ਨੇ ਤੇ ਥੋੜ੍ਹਾ ਜਿਹਾ ਰੇਸਲਾ ਵਾਹਣਾ ਤੇ ਹੁਣ ਨਾ ਦੋ ਚਾਰ ਦਿਨਾਂ ਜਦੋਂ ਪਾਣੀ ਸੁੱਕੂਗਾ ਇਹ ਸਾਰੀਆਂ ਸੈਟਿੰਗਾਂ ਸੂਟਿੰਗਾਂ ਕਰਾਉਣੀਆਂ ਨੇ। ਤੇ ਬਾਕੀ ਤੁਸੀਂ ਦੇਖ ਸਕਦੇ ਹੋ ਖਾਲ ਪੂਰਾ ਭਰਿਆ ਪਿਆ, ਤੇਲਾ ਇੰਨਾ ਜ਼ਿਆਦਾ ਸੀ ਸਾਡੇ ਕਿਉਂਕਿ ਮੀਂਹ ਦੇ ਕਾਰਨ ਸਪਰੇਅ ਹੋ ਹੀ ਨਹੀਂ ਪਾ ਰਹੀ ਸੀ। ਆ ਤੁਸੀਂ ਦੇਖ ਲਓ ਤੇਲਾ ਹੀ ਤੇਲਾ ਪਿਆ ਸਾਰੇ ਪਾਸੇ, ਜੀਰੀ ਬਿਲਕੁਲ ਸਾਫ਼। ਉਹ ਵੀ ਤੁਹਾਨੂੰ ਦਿਖਾ ਦਿੰਦੇ ਹਾਂ। ਨੋ ਜੀਰੀ ਬਿਲਕੁਲ ਸਾਫ਼ ਕਰਤੀ, ਤੇਲਾ ਕੋਈ ਨਹੀਂ ਹੈਗਾ, ਜਮੀ ਓਕੇ ਕਰ ਸਕ ਬਣਾਤੀ ਗੱਲ ਝੋਨੇ ਦੀ। ਉਹਦੇ ਕਰਕੇ ਨਾ ਦੇਖੋ ਉੱਤੋਂ ਪੀਲੀ ਵੀ ਹੋਣ ਲੱਗ ਗਈ ਸੀ ਝੋਨੇ ਦੀ ਸਾਡੀ, ਜਾਣੀ ਕਿ ਇੰਨਾ ਜ਼ਿਆਦਾ ਤੇਲ ਆ ਗਿਆ ਸੀ। ਚਲੋ ਹੁਣ ਨੈਟਿਵ ਹੋ ਗਿਆ ਤੇ ਉਹਨੇ ਓਕੇ ਕਰ ਦੇਣਾ। ਆਹ ਦੇਖ ਲਓ ਤੁਸੀਂ ਤੇਲਾ, ਦੇਖੋ ਤੁਸੀਂ ਲਓ, ਆਹ ਦੇਖ ਲਓ ਤੇਲਾ ਹੀ ਤੇਲਾ ਪਿਆ ਸਾਰਾ। ਲਓ ਸਾਰਾ ਖਾਲ ਤੇਲੇ ਨਾਲ ਭਰਿਆ ਹੋਇਆ। ਅੱਗੇ ਦਿਖਾਉਣਾ ਤੁਹਾਨੂੰ ਅੱਗੇ ਜਾ ਕੇ। ਤੁਸੀਂ ਕਮਾਲ ਹੈ ਵੀ ਸਾਨੂੰ ਵੀ ਇੰਨਾ ਤੇਲਾ ਸੀ ਨਾ ਸਾਡੀ ਫਸਲ ਦੇ ਵਿੱਚ ਵੀ ਸੱਤਿਆਨਾਸ਼ ਹੋ ਗਿਆ ਸੀ ਬਿਲਕੁਲ। ਆਹ ਦੇਖ ਲਓ ਬਿਲਕੁਲ ਤੇਲਾ ਹੀ ਤੇਲਾ ਸਾਰਾ।
ਅਸੀਂ ਕਹਿੰਦੇ ਵੀ ਕਰਵਿਸ ਪ੍ਰੋ ਤੋਂ ਬਿਨਾਂ ਕੋਈ ਹੱਲ ਨਹੀਂ। ਬਹੁਤ ਹੀ ਵਧੀਆ ਦਵਾਈ ਹੈ ਕਰਵਿਸ ਪ੍ਰੋ, ਨਵੀਂ ਟੈਕਨੋਲੋਜੀ ਨਾਲ ਤਿਆਰ ਕੀਤੀ ਹੋਈ ਹੈ, ਸਾਰੀ ਫਾਰਮੂਲੇਸ਼ਨ ਅਲੱਗ ਤੋਂ ਹੈ। ਦੇਖੋ ਤੁਸੀਂ, ਬਹੁਤ ਜ਼ਿਆਦਾ ਤੇਲਾ ਦੀ ਬਾਈ ਜੀ। ਤੇ ਝੋਨਾ ਸਾਡਾ ਆਲਮੋਸਟ ਯਾਨੀ ਕਿ ਹੁਣ ਸਾਰੇ ਤੇ ਹੈ, ਡੰਡੀ ਚੜਿਆ ਹੋਇਆ, ਪੰਜ ਚਾਰ ਦਿਨਾਂ ਚ ਨਿਸਰ ਜਾਣਾ ਹਫਤੇ ਦੇ ਵਿੱਚ ਵਿੱਚ ਨੇ। ਤੇ ਬਸ ਆਪਾਂ ਸਾਰੇ ਕਿਸਾਨ ਭਰਾਵਾਂ ਨੂੰ ਬੇਨਤੀ ਕਰਦੇ ਹਾਂ, ਵਧੀਆ ਦਵਾਈਆਂ ਵਰਤਿਆ ਕਰੋ, ਵਧੀਆ ਕੰਪਨੀਆਂ ਦੀਆਂ, ਜੋ ਕਿ ਅੱਜ ਕੱਲ੍ਹ ਮਾਰਕੀਟ ਦੇ ਵਿੱਚ ਪੂਰੀ ਚਰਚਾ 'ਚ ਨੇ। ਵਧੀਆ ਕੰਪਨੀ ਦੀ ਦਵਾਈਆਂ ਕਰੋਗੇ ਤਾਂ ਵਧੀਆ ਰਿਜ਼ਲਟ ਆਉਂਦੇ ਨੇ, ਠੀਕ ਹੈ ਜੀ। ਤੇ ਬਾਕੀ ਕਿਸਾਨ ਭਰਾਵਾਂ ਨੂੰ ਬੇਨਤੀ ਹੈ, ਸਾਡੀ ਵੀਡੀਓ ਨੂੰ ਸ਼ੇਅਰ ਲਾਈਕ ਜ਼ਰੂਰ ਕਰਿਆ ਕਰੋ ਤੇ ਸਾਡਾ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਓ। ਵੀਡੀਓ ਛੋਟੀ ਹੁੰਦੀ ਹੈ ਭਾਵੇਂ ਤੇ ਵਧੀਆ ਹੁੰਦੀ ਹੈ ਤੇ ਘੈਂਟ ਬਣ- ਅੱਗੇ ਨੂੰ ਅਸੀਂ ਸੋਹਣੀਆਂ ਸੋਹਣੀਆਂ ਵੀਡੀਓ ਬਣਾ ਕੇ ਤੁਹਾਨੂੰ ਪਾਇਆ ਕਰੀਏ, ਇੱਕ ਨੇ ਦਵਾਈਆਂ ਬਾਰੇ ਜਾਣਕਾਰੀਆਂ ਦਈਏ। ਤੇ ਸਾਰਿਆਂ ਨੂੰ ਸਬਸਕ੍ਰਾਈਬ ਕਰ ਲਓ ਸਾਡਾ ਚੈਨਲ ਤੇ ਫੋਲੋ ਕਰ ਲਓ ਸਾਡਾ ਪੇਜ ਫੇਸਬੁੱਕ ਦਾ, ਤੇ ਉਹ ਵੀ ਸਾਨੂੰ ਫੋਲੋ ਕਰ ਲਓ ਉੱਥੇ। ਤੇ ਸਾਰਿਆਂ ਦਾ ਧੰਨਵਾਦ ਜੀ।
ਹਾਂਜੀ, ਮੇਰਾ ਨਾਮ ਜੀ ਪਰਮਿੰਦਰ ਸਿੰਘ ਆ, ਪਿੰਡ ਮੇਰਾ ਬ- ਬਜੀਤਪੁਰਾ, ਤਹਿਸੀਲ ਨਾਭਾ। ਕੱਲ੍ਹ ਮੈਨੇ ਬਾਇਰ ਕੰਪਨੀ ਦੀ ਕਰਵਿਸ ਪ੍ਰੋ ਦਵਾਈ ਕਰੀ ਤੀ, ਕੋਈ ਨਾਲ ਥਾਇਓ ਨਹੀਂ ਪਾਈ, ਕੋਈ ਕੁਛ ਹੋਰ ਨਹੀਂ ਪਾਇਆ। ਆ ਕੇ ਦੇਖ ਲਓ, ਤੇਲਾ ਐਂ ਪਿਆ ਜੀਰੀ ਚ ਲਟਿਆ ਆ।
ਠੀਕ ਹੈ,
ਬਹੁਤ ਵਧੀਆ ਕੰਮ ਕਰਿਆ ਦਵਾਈ ਨੇ, ਬਾਇਰ ਦੇ ਪ੍ਰੋਡਕਟ ਬਹੁਤ ਵਧੀਆ ਨੇ।
ਠੀਕ ਹੈ। ਤੇ ਤੁਸੀਂ ਹੋਰ ਕੀ ਕਿਸਾਨ ਭਰਾਵਾਂ ਨੂੰ ਕਹਿਣਾ ਚਾਹੋਗੇ?
ਅਸੀਂ ਇਹੀ ਕਹਿਣਾ ਚਾਹੁੰਦੇ ਹਾਂ ਵੀ ਇਹੀ ਦਵਾਈ ਕਰੋ ਹੁਣ।
ਵੀ ਵਰਤੀ ਜਾਵੇ, ਵੀ ਵਧੀਆ ਪ੍ਰੋਡਕਟ।
ਹਾਂ ਜੀ, ਪੈਕਸਾ ਲਾਉਣ ਨਾਲੋਂ ਵੀ ਵਧੀਆ ਰਿਜ਼ਲਟ ਦਿਖਾਏ ਨੇ।
ਠੀਕ ਹੈ, ਵੀ ਕੋਈ ਆਪਾਂ ਨੂੰ ਹੋਰ ਚੀਜ਼ ਨਾਲ ਪਾਉਣ ਦੀ ਲੋੜ ਨਹੀਂ ਪਈ।
ਨਾ ਕੋਈ ਚੀਜ਼ ਨਹੀਂ ਪਈ, ਆ ਕੇ ਦੇਖ ਲਓ ਪਾਣੀ 'ਚ ਤੇਲਾ ਕਿਵੇਂ ਪਿਆ, ਐ ਗਰੇ ਲੱਗੇ ਵੇ ਨੇ ਤੇਲੇ ਵੀ।
ਠੀਕ ਹੈ, ਨਾਲੇ ਤਿੰਨ ਘੰਟੇ ਬਾਅਦ ਮੀਂਹ ਪੈ ਗਿਆ।
ਹਾਂ, ਦੋ ਦੋ ਢਾਈ ਘੰਟੇ ਹੀ ਲੰਘੇ ਦੀ।
ਅੱਛਾ,
ਸਾਨੂੰ ਤਾਂ ਐਂ ਵੀ ਕੰਮ ਨਹੀਂ ਕਰਨਾ ਦਵਾਈ ਨੇ, ਪਰ ਫੁੱਲ ਕੰਮ ਕਰਿਆ ਪਿਆ।
ਹਾਂ, ਕੰਮ ਫੁੱਲ ਪੂਰਾ ਕਰ। ਠੀਕ ਹੈ, ਤੁਹਾਨੂੰ ਵਧੀਆ ਮਿਲਿਆ ਰਿਜ਼ਲਟ, ਸੰਤੁਸ਼ਟ ਹੋ?
ਹਾਂ ਜੀ ਹਾਂ, ਪੂਰਾ। ਹਾਂ ਜੀ ਹਾਂ।
ਠੀਕ ਹੈ ਜੀ, ਧੰਨਵਾਦ ਜੀ ਵੀਰੇ ਤੁਹਾਡਾ।
ਠੀਕ, thank.